ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ ਹੈ, ਕੋਈ ਸ਼ਰਮਾ ਲਾਉਂਦਾ ਹੈ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ ਹੈ, ਕੋਈ ਸ਼ਰਮਾ ਲਾਉਂਦਾ ਹੈ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ ਹੈ, ਕੋਈ ਸ਼ਰਮਾ ਲਾਉਂਦਾ ਹੈ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ ਹੈ, ਕੋਈ ਸ਼ਰਮਾ ਲਾਉਂਦਾ ਹੈ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ ਹੈ, ਕੋਈ ਸ਼ਰਮਾ ਲਾਉਂਦਾ ਹੈ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ ਹੈ, ਕੋਈ ਸ਼ਰਮਾ ਲਾਉਂਦਾ ਹੈ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ ਹੈ, ਕੋਈ ਸ਼ਰਮਾ ਲਾਉਂਦਾ ਹੈ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ ਹੈ, ਕੋਈ ਸ਼ਰਮਾ ਲਾਉਂਦਾ ਹੈ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਪਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਔਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਔਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਔਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਔਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਔਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਔਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ। ਔਰ ਜੇ ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ। ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ।